ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਲੂ ਤੇ ਮੇਥਿਆਂ ਦੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਚਲੋ ਜੀ, ਸਬਜ਼ੀ ਨੂੰ ਬਣਾ ਲੈਂਦੇ ਹਾਂ। ਆਲੂ ਮੇਥਿਆਂ ਦੀ ਸਬਜ਼ੀ ਬਣਾਉਣ ਦੇ ਲਈ ਮੈਂ ਕੜਾਹੀ ਦੇ ਵਿੱਚ 5 ਵੱਡੇ ਚਮਚ ਸਰ੍ਹੋਂ ਦਾ ਤੇਲ ਲਿਆ ਹੈ। ਸਰ੍ਹੋਂ ਦੇ ਤੇਲ ਨੂੰ ਚੰਗੀ ਤਰ੍ਹਾਂ ਗਰਮ ਕਰ ਲਵਾਂਗੇ। ਜਦੋਂ ਤੇਲ ਗਰਮ ਹੋ ਜਾਵੇ ਤਾਂ ਕੱਟੀ ਹੋਈ ਅਦਰਕ ਪਾਵਾਂਗੇ। ਫਿਰ ਆਲੂ ਪਾਵਾਂਗੇ। ਇੱਥੇ ਮੈਂ 3 ਵੱਡੇ ਸਾਈਜ਼ ਦੇ ਆਲੂ ਲਏ ਨੇ। ਆਲੂਆਂ ਨੂੰ ਇਸ ਤਰੀਕੇ ਨਾਲ ਕੱਟ ਕੇ ਪਾਵਾਂਗੇ। ਆਲੂ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ। ਆਪਾਂ ਆਲੂ ਜਾਂ ਮੇਥੇ ਗਿੱਲੇ ਨਹੀਂ ਪਾਵਾਂਗੇ ਜੀ, ਫਿਰ ਕੜੱਤਣ ਆਏਗੀ ਸਬਜ਼ੀ ਦੇ ਵਿੱਚੋਂ। ਜਦੋਂ ਵੀ ਆਪਾਂ ਮੇਥੇ ਕੱਟਾਂਗੇ ਜੀ, ਮੇਥਿਆਂ ਨੂੰ ਧੋ ਕੇ ਕੱਟਾਂਗੇ, ਕੱਟ ਕੇ ਨਹੀਂ ਧੋਵਾਂਗੇ, ਫਿਰ ਇਸ ਦੇ ਪੌਸ਼ਟਿਕ ਤੱਤ ਨਿਕਲ ਜਾਣਗੇ। ਆਪਾਂ ਗਿੱਲੇ ਗਿੱਲੇ ਮੇਥਿਆਂ ਨੂੰ ਨਹੀਂ ਪਾਵਾਂਗੇ ਜੀ, ਫਿਰ ਸਬਜ਼ੀ ਕੌੜੀ ਬਣੇਗੀ। ਆਲੂਆਂ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ ਤਾਂ ਕਿ ਇਹ ਤਲੇ ਨਾਲ ਨਾ ਚਿਪਕਣ ਕੜਾਹੀ ਦੇ। ਫਿਰ ਇੱਕ ਬਰੀਕ ਕੱਟੀ ਹੋਈ ਹਰੀ ਮਿਰਚ ਪਾਵਾਂਗੇ ਜੀ। ਬਾਕੀ ਤਿੱਖਾ ਆਪਾਂ ਜਿੰਨਾ ਖਾਣਾ ਪਸੰਦ ਕਰਦੇ ਹਾਂ, ਆਪਾਂ ਉਸ ਹਿਸਾਬ ਨਾਲ ਮਿਰਚ ਪਾਵਾਂਗੇ। ਹਰੀ ਮਿਰਚ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ। ਅਸੀਂ ਰੋਜ਼-ਰੋਜ਼ ਆਪਣੇ ਚੈਨਲ ਤੇ ਨਵੀਂ-ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਫਿਰ ਮਿਕਸ ਅਦਰਕ ਲਸਣ ਦਾ ਪੇਸਟ ਪਾਵਾਂਗੇ। ਅਦਰਕ ਲਸਣ ਦਾ ਮਿਕਸ ਪੇਸਟ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਦੇਖਿਓ ਜੀ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਫਿਰ ਆਲੂਆਂ ਨੂੰ ਥੋੜ੍ਹਾ ਜਿਹਾ ਪਕਾਉਣ ਤੋਂ ਬਾਅਦ 2 ਪਿਆਜ਼ ਪਾਵਾਂਗੇ ਇਸ ਤਰੀਕੇ ਦੇ ਪਤਲੇ ਤੇ ਲੰਬੇ ਕੱਟੇ ਹੋਏ। ਫਿਰ ਚੰਗੀ ਤਰ੍ਹਾਂ ਹਿਲਾ ਲਵਾਂਗੇ ਪਿਆਜ਼ ਪਾਉਣ ਤੋਂ ਬਾਅਦ। ਸਰਦੀਆਂ ਦੇ ਵਿੱਚ ਇਸ ਤਰੀਕੇ ਦੀ ਬਣੀ ਹੋਈ ਮੇਥਿਆਂ ਦੀ ਸਬਜ਼ੀ ਬਹੁਤ ਸਵਾਦ ਲੱਗਦੀ ਹੈ ਜੀ। ਤੁਸੀਂ ਵੀ ਇਸ ਤਰੀਕੇ ਨਾਲ ਬਣਾ ਕੇ ਦੇਖਿਓ ਸਬਜ਼ੀ। ਇਸ ਤਰੀਕੇ ਨਾਲ ਬਣੀ ਹੋਈ ਮੇਥਿਆਂ ਦੀ ਸਬਜ਼ੀ ਕਦੇ ਵੀ ਕੌੜੀ ਨਹੀਂ ਬਣੇਗੀ। ਇਸ ਤਰੀਕੇ ਨਾਲ ਪਿਆਜ਼ ਤੇ ਆਲੂਆਂ ਨੂੰ ਇਕੱਠਾ ਪਕਾਉਣ ਦੇ ਨਾਲ ਸਬਜ਼ੀ ਦੇ ਵਿੱਚੋਂ ਬਹੁਤ ਵਧੀਆ ਟੇਸਟ ਆਏਗਾ ਜੀ। ਹੁਣ ਆਪਾਂ ਆਲੂ ਤੇ ਪਿਆਜ਼ ਨੂੰ 2-3 ਮਿੰਟ ਦੇ ਲਈ ਢੱਕ ਕੇ ਪਕਾ ਲਵਾਂਗੇ। ਹੁਣ ਆਲੂ ਤੇ ਪਿਆਜ਼ ਨੂੰ 2-3 ਮਿੰਟ ਢੱਕ ਕੇ ਪਕਾਉਣ ਤੋਂ ਬਾਅਦ ਆਲੂ ਤੇ ਪਿਆਜ਼ ਇਸ ਤਰੀਕੇ ਦੇ ਹੋ ਚੁੱਕੇ ਨੇ। ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ।
ਫਿਰ 1 ਚਮਚ ਲਾਲ ਮਿਰਚ ਪਾਵਾਂਗੇ, ਮਿਰਚ ਆਪਾਂ ਸਵਾਦ ਅਨੁਸਾਰ ਪਾਵਾਂਗੇ ਜੀ। 1 ਚਮਚ ਹਲਦੀ ਪਾਊਡਰ ਪਾਵਾਂਗੇ, 1 ਚਮਚ ਧਨੀਆ ਪਾਊਡਰ ਪਾਵਾਂਗੇ। ਫਿਰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਜੇਕਰ ਤੁਹਾਨੂੰ ਸਾਡੀ ਬਣਾਈ ਹੋਈ ਕੋਈ ਵੀ ਰੈਸਪੀ ਵਧੀਆ ਲੱਗਦੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। ਆਪਾਂ ਇਸ ਸਬਜ਼ੀ ਦੇ ਵਿੱਚ ਜ਼ਿਆਦਾ ਮਿਰਚ ਮਸਾਲੇ ਨਹੀਂ ਪਾਵਾਂਗੇ ਜੀ, ਇਸ ਨੂੰ ਸਿੰਪਲ ਹੀ ਰੱਖਾਂਗੇ। ਫਿਰ ਜਦੋਂ ਮਸਾਲੇ ਚੰਗੀ ਤਰ੍ਹਾਂ ਪੱਕ ਜਾਣ ਫਿਰ ਮੇਥੇ ਪਾਵਾਂਗੇ। ਮੇਥੇ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ। ਮੇਥਿਆਂ ਦੀ ਕੁਆਂਟੀਟੀ ਬਹੁਤ ਜਲਦੀ ਘੱਟ ਜਾਂਦੀ ਹੈ ਜੀ, ਕਿਉਂਕਿ ਇਸ ਦੇ ਪੱਤੇ ਕਾਫੀ ਸੌਫਟ ਹੁੰਦੇ ਹਨ। ਮੀਡੀਅਮ ਫਲੇਮ ਤੇ ਪਕਾ ਲਵਾਂਗੇ ਮੇਥਿਆਂ ਨੂੰ, ਕਿਉਂਕਿ ਇਹ ਸੁੱਕੀ ਸਬਜ਼ੀ ਹੈ। ਇਸ ਤਰੀਕੇ ਨਾਲ ਜੇ ਮੇਥਿਆਂ ਨੂੰ ਆਪਾਂ ਉੱਪਰੋਂ ਪਾਵਾਂਗੇ ਤਾਂ ਸਬਜ਼ੀ ਜਾਂ ਭੁਰਜੀ ਕਦੇ ਵੀ ਕੌੜੀ ਨਹੀਂ ਬਣੇਗੀ ਜੀ। ਮੇਥਿਆਂ ਨੂੰ ਆਪਾਂ ਸੁਕਾ ਕੇ ਪਾਵਾਂਗੇ, ਗਿੱਲੇ ਨਹੀਂ ਪਾਵਾਂਗੇ। ਇੱਥੇ ਮੈਂ ਇੱਕ ਗੁੱਟੀ ਮੇਥੇ ਪਾਏ ਨੇ। ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਆਪਾਂ ਇਸ ਕਰਕੇ ਅਖੀਰ ਵਿੱਚ ਪਾਇਆ ਹੈ ਜੀ, ਕਿਉਂਕਿ ਇਸ ਦੇ ਵਿੱਚ ਪਾਣੀ ਨਹੀਂ ਪਾਇਆ ਜਾਂਦਾ, ਤਾਂ ਇਸ ਦੇ ਵਿੱਚੋਂ ਨਮਕ ਪਾਉਣ ਦੇ ਨਾਲ ਜੋ ਵੀ ਪਾਣੀ ਨਿਕਲੇਗਾ ਉਸ ਦੇ ਵਿੱਚ ਉਸ ਪਾਣੀ ਦੇ ਨਾਲ ਸਬਜ਼ੀ ਜਲਦੀ ਪੱਕ ਜਾਏਗੀ। ਨਮਕ ਪਾਉਣ ਦੇ ਨਾਲ ਹਰ ਚੀਜ਼ ਜਲਦੀ ਪੱਕ ਜਾਂਦੀ ਹੈ ਜੀ। ਜੇਕਰ ਆਪਾਂ ਮੇਥੇ ਤੇ ਆਲੂਆਂ ਨੂੰ ਇਕੱਠਾ ਪਾਵਾਂਗੇ ਤੇ ਸਬਜ਼ੀ ਕੌੜੀ ਬਣੇਗੀ। ਤੁਸੀਂ ਵੀ ਇਸ ਤਰੀਕੇ ਨਾਲ ਮੇਥਿਆਂ ਦੀ ਸਬਜ਼ੀ ਬਣਾ ਕੇ ਦੇਖਿਓ ਜੀ, ਇਹ ਸਬਜ਼ੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਹੁਣ ਆਪਾਂ ਇਸੇ ਤਰੀਕੇ ਨਾਲ ਹੀ ਮੇਥਿਆਂ ਦੀ ਸਬਜ਼ੀ ਨੂੰ 2-4 ਮਿੰਟ ਦੇ ਲਈ ਹਿਲਾ ਹਿਲਾ ਕੇ ਪਕਾਵਾਂਗੇ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਫਿਰ ਚੰਗੀ ਤਰ੍ਹਾਂ ਹਿਲਾਉਣ ਤੋਂ ਬਾਅਦ ਥੋੜ੍ਹਾ ਜਿਹਾ ਹਰਾ ਧਨੀਆ ਪਾਵਾਂਗੇ। ਮੇਥਿਆਂ ਨੂੰ ਤੇ ਆਲੂਆਂ ਨੂੰ 3-4 ਮਿੰਟ ਦੇ ਲਈ ਇਸੇ ਤਰੀਕੇ ਨਾਲ ਹੀ ਪਕਾ ਲਵਾਂਗੇ, ਵਿੱਚ ਵਿੱਚ ਦੀ ਹਿਲਾਉਂਦੇ ਰਵਾਂਗੇ। ਹੁਣ ਆਪਾਂ ਸਬਜ਼ੀ ਨੂੰ ਢੱਕ ਕੇ ਪਕਾ ਲਵਾਂਗੇ ਜੀ 10 ਮਿੰਟਾਂ ਦੇ ਲਈ। 10 ਮਿੰਟ ਢੱਕ ਕੇ ਪਕਾਉਣ ਤੋਂ ਬਾਅਦ ਸਬਜ਼ੀ ਤਿਆਰ ਹੈ ਜੀ। ਆਪਾਂ ਇਸ ਦੇ ਵਿੱਚ ਇੱਕ ਛੋਟਾ ਚਮਚ ਅਮਚੂਰ ਪਾਊਡਰ ਪਾਵਾਂਗੇ। ਆਲੂ ਚੰਗੀ ਤਰ੍ਹਾਂ ਪੱਕ ਚੁੱਕੇ ਨੇ ਜੀ। ਅਮਚੂਰ ਪਾਊਡਰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ।
ਹੁਣ ਮੇਥਿਆਂ ਦੀ ਸਬਜ਼ੀ ਚੰਗੀ ਤਰ੍ਹਾਂ ਪੱਕ ਕੇ ਤਿਆਰ ਹੈ ਜੀ। ਆਪਾਂ ਇਸ ਸਬਜ਼ੀ ਨੂੰ ਪਰੌਂਠਿਆਂ ਦੇ ਨਾਲ ਜਾਂ ਰੋਟੀ ਦੇ ਨਾਲ ਖਾਵਾਂਗੇ ਤੇ ਬਹੁਤ ਟੇਸਟੀ ਲੱਗੇਗੀ ਜੀ। ਹੁਣ ਆਪਾਂ ਇਸ ਸਬਜ਼ੀ ਨੂੰ ਇੱਕ ਕੌਲੀ ਦੇ ਵਿੱਚ ਕੱਢ ਲਵਾਂਗੇ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।